ਕਿਲ੍ਹਾ ਆਨੰਦਗੜ੍ਹ ਸਾਹਿਬ ਵਿੱਚ ਹੋਈ ਜੰਗ ਤੋਂ ਬਾਅਦ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸਾ ਨਦੀ ਤੇ ਪਏ ਪਰਿਵਾਰਕ ਵਿਛੋੜੇ ਨੂੰ ਝੱਲਦੇ ਹੋਏ ਚਮਕੌਰ ਦੀ ਜੰਗ 'ਚੋਂ ਦੋ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਸ਼ਹਾਦਤ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚ ਹੁੰਦੇ ਹੋਏ ਰਾਏਕੋਟ ਸ਼ਹਿਰ ਦੇ ਬਾਹਰ-ਬਾਹਰ ਜੰਗਲਾਂ ਵਿੱਚ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਟਾਹਲੀਆਣਾ ਸਾਹਿਬ ਸੁਸ਼ੋਭਿਤ ਹੈ, ਪੁੱਜ ਕੇ ਵਿਸ਼ਰਾਮ ਕਰ ਰਹੇ ਸਨ, ਤਾਂ ਉੱਥੇ ਜੰਗਲ ਦੇ ਵਿੱਚ ਗੁੱਜਰ ਮੱਝਾਂ ਚਰਾ ਰਹੇ ਸਨ। ਗੁਰੂ ਜੀ ਨੇ ਕਿਹਾ ਕਿ ਸਾਨੂੰ ਛਕਣ ਵਾਸਤੇ ਦੁੱਧ ਦਿਓ। ਗੁੱਜਰਾਂ ਨੇ ਕਿਹਾ, ਜੀ ਸਾਡੀਆਂ ਮੱਝਾਂ ਲਵੇਰੀਆਂ ਨਹੀਂ ਹਨ, ਉਹ ਦੂਸਰੇ ਮੰਗੂ ਵਾਲੇ ਦੀ ਇੱਕ ਗਾਂ ਦੁੱਧ ਦਿੰਦੀ ਹੈ, ਉਸ ਪਾਸੋਂ ਲੈ ਲਵੋ। ਜਦ ਗੁਰੂ ਜੀ ਨੇ ਉਸ ਨੂਰੇ ਮਾਹੀ ਤੋਂ ਦੁੱਧ ਮੰਗਿਆ ਤਾਂ ਉਸਨੇ ਕਿਹਾ ਕਿ ਮੇਰੀ ਗਾਂ ਤੋਕੜ ਹੈ, ਦੁੱਧ ਘੱਟ ਵੱਧ ਹੀ ਦਿੰਦੀ ਹੈ ਅਤੇ ਮੇਰੇ ਪਾਸ ਦੁੱਧ ਚੋਣ ਵਾਸਤੇ ਭਾਂਡਾ ਵੀ ਕੋਈ ਨਹੀਂ ਹੈ ਜਿਸ ਵਿੱਚ ਜੋ ਗਾਂ ਕੁਝ ਦੁੱਧ ਦੇਵੇ ਤਾਂ ਚੋ ਦੇਵਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਇੱਕ ਬਰਤਨ ਦਿੱਤਾ, ਗੰਗਾ ਸਾਗਰ, ਜਿਸ ਵਿੱਚ ਦੋ ਸੌ ਅਠਾਸੀ ਛੇਕ ਸਨ ਤੇ ਗੁਰੂ ਜੀ ਨੇ ਉਸ ਨੂੰ।